ਆ ਵੇਖੋ ਜੀ, ਹਰੀਕੇ ਬਾਈਪਾਸ, ਹਰੀਕੇ ਪੱਤਣ ਬਾਈਪਾਸ ਪੁਲ ਦੇ ਥੱਲੇ ਕਿਸਾਨ ਵੀਰ ਕਿਸ ਤਰ੍ਹਾਂ ਜਿਹੜੇ ਟਰੈਕਟਰ ਆਪਣੇ ਫਸਲ ਬਚਾਉਣ ਦੇ ਲਈ ਕਿਸ ਤਰ੍ਹਾਂ ਟਰੈਕਟਰ ਥੱਲੇ ਲਗਾ ਕੇ ਬੈਠੇ। ਬਹੁਤ ਬੁਰੇ ਹਾਲਾਤ। ਪਹਿਲਾਂ ਗੜੇਮਾਰੀ ਨੇ ਤਬਾਹੀ ਲਾਤੀ ਆ ਫਸਲ ਦੀ, ਕਣਕ ਦੀ, ਤੇ ਹੁਣ ਜਿਹੜੀ ਰਸਤੇ ਦੇ ਵਿੱਚ ਕਿਸਾਨ ਜਾ ਰਹੇ ਆ ਆਪਣੀ ਫਸਲ ਵੇਚਣ ਵਾਸਤੇ, ਤੇ ਆਹ ਵੇਖੋ ਤੁਸੀਂ ਕਿਤਨਾ ਆਪਣੀਆਂ ਟਰਾਲੀਆਂ ਜਿਹੜੀਆਂ ਪੁਲਾਂ ਦੇ ਥੱਲੇ ਡੱਕ ਕੇ ਤੇ ਜਿਹੜੇ ਬੈਠੇ ਆ। ਉੱਤੋਂ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ ਤੇ ਬੜੇ ਬੁਰੇ ਹਾਲਾਤ। ਦੱਸੋ ਕਿਸਾਨ ਕਿੱਧਰ ਨੂੰ ਜਾਵੇ? ਜੇ ਫਸਲ ਇਹ ਖੇਤਾਂ ਦੇ ਵਿੱਚ ਖੜ੍ਹੀ ਹੈ ਤੇ ਉੱਥੇ ਵੀ ਬਹੁਤ ਬੁਰੇ ਹਾਲਾਤ ਆ, ਜਾਨ ਸੁੱਕਣੇ ਪਈ ਰਹਿੰਦੀ ਕਿਸਾਨਾਂ ਦੀ। ਤੇ ਆਹ ਤੁਸੀਂ ਵੇਖ ਲਓ, ਹੁਣ ਜੇ ਰਸਤੇ 'ਚ ਜਾ ਰਹੇ ਮੰਡੀ ਦੇ ਵਿੱਚ ਵੇਚਣ ਵਾਸਤੇ ਤੇ ਉੱਥੇ ਵੀ ਕੀ ਹਾਲਾਤ ਆ ਕਿਸਾਨਾਂ ਦੇ, ਤੁਹਾਨੂੰ ਵਿਖਾਉਂਦੇ ਆ ਸਾਰਾ। ਕਿੱਧਰ ਨੂੰ ਜਾਵੇ ਕਿਸਾਨ ਵਿਚਾਰਾ, ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖ ਸਭਰਾ। ਕਿਸਾਨ ਵੀਰੋ, ਬੇਨਤੀ ਹੈ ਵੀ ਸਾਰੇ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜੇ ਫਸਲ ਸਾਡੀ ਖੇਤਾਂ ਦੇ ਵਿੱਚ ਖੜ੍ਹੀ, ਉੱਥੇ ਵੀ ਬੁਰੇ ਹਾਲਾਤ ਆ, ਗੜੇਮਾਰੀ ਸਾਰੀ ਉੱਤੇ ਕਿਸਾਨਾਂ ਦੇ ਉੱਤੇ ਪੈਂਦੀ ਹੈ। ਜੇ ਅਸੀਂ ਰਸਤੇ 'ਚ ਵੇਚਣ ਵਾਸਤੇ ਫਸਲ ਨੂੰ ਜਾਂਦੇ ਆ, ਤੇ ਆਹ ਵੇਖੋ ਅਸੀਂ ਪੁਲ ਦੇ ਥੱਲੇ ਬੈਠੇ ਹੁਣ ਖਲੋਤੇ ਆ ਆਪਣੀਆਂ ਟਰਾਲੀਆਂ ਲੈ ਕੇ, ਬਹੁਤ ਬੁਰੇ ਹਾਲਾਤ ਆ। ਇਸ ਕਰਕੇ ਸਰਕਾਰਾਂ ਅਗਾੜੀ ਬੇਨਤੀ ਹੈ ਵੀ ਸਾਡੀ ਜ਼ਿਮੀਂਦਾਰਾਂ ਕਿਸਾਨਾਂ ਦੀ ਸੁਣੋ, ਕੋਈ ਬਾਤ ਪੁੱਛੋ। ਮੰਡੀਆਂ ਦੇ ਵਿੱਚ ਕਹਿੰਦੇ ਆ ਵੀ ਕਣਕ ਤੁਹਾਡੀ ਗਿੱਲੀ ਆ, ਕਣਕ ਤੁਹਾਡੀ ਨਹੀਂ ਚੁੱਕਣੀ। ਦੱਸੋ ਅਸੀਂ ਕਣਕ ਨੂੰ ਕਿੱਥੇ ਲੈ ਜਾਈਏ? ਹੁਣ ਤੁਸੀਂ ਵੇਖ ਰਹੇ ਜੇ, ਪਹਿਲਾਂ ਗੜੇ ਪੈ ਗਏ ਖੇਤਾਂ 'ਚ, ਹੁਣ ਅਸੀਂ ਰਸਤੇ 'ਚ ਆਉਂਦੇ ਆ ਤੇ ਅਸੀਂ ਪੁਲਾਂ ਥੱਲੇ ਡੱਕ ਡੱਕ ਕੇ ਟਰਾਲੇ ਖੜ੍ਹੇ ਆ ਪੁਲਾਂ ਦੇ ਥੱਲੇ। ਦੱਸੋ ਅਸੀਂ ਕਿਹੜੇ ਖੂਹ 'ਚ ਪੈ ਜਾਈਏ? ਹੁਣ ਸਾਡੀ ਕਣਕ ਗਿੱਲੀ ਹੋਣੀ ਆ। ਅਸੀਂ ਤੇ ਰਸਤੇ 'ਚ ਵੀ ਮੀਂਹ, ਮੰਡੀਆਂ 'ਚ ਵੀ ਮੀਂਹ, ਉੱਥੇ ਮੀਂਹ, ਦੱਸੋ ਅਸੀਂ ਕਿੱਧਰ ਲੈ ਜਾਈਏ? ਇਸ ਕਰਕੇ ਸਾਡੀ ਬੇਨਤੀ ਸਰਕਾਰ ਨੂੰ, ਕਿਸਾਨਾਂ ਨੂੰ ਖਰਾਬ ਨਾ ਕਰੋ। ਕਿਸਾਨ ਅੱਗੇ ਬੜੇ ਦੁਖੀ, ਬਾਰਡਰਾਂ 'ਤੇ ਬੈਠੇ ਆ, ਸ਼ਹੀਦ ਹੋਣ ਡਏ ਆ। ਇਸ ਕਰਕੇ ਕਿਸਾਨਾਂ ਬਾਰੇ ਸੋਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।